ਬੀਜੇਪੀ ਵਾਲੇ ਤਾਂ ਦਾਅਵਾ ਕਰਦੇ ਆ, ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦਾ, ਬੀਜੇਪੀ ਦੇ ਵੱਖ-ਵੱਖ ਆਗੂ ਨੂੰ ਮਿਲਦਾ, ਉਹ ਕਹਿੰਦੇ ਕਿ ਅਸੀਂ ਸਾਡੇ ਤੋਂ ਵੱਡਾ ਤਾਂ ਸਿੱਖ ਹਿਤੈਸ਼ੀ ਨਹੀਂ, ਅਸੀਂ ਕਰਤਾਰਪੁਰ ਲਾਂਘਾ ਖੋਲ੍ਹਿਆ, ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਂਦੇ ਆ, ਅਸੀਂ ਗੁਰੂ ਸਾਹਿਬਾਨਾਂ ਦੇ ਦਿਨ ਮਨਾਉਂਦੇ ਆ, ਇਸ ਤੋਂ ਪਹਿਲਾਂ ਤਾਂ ਕਦੇ ਹੋਇਆ ਨਹੀਂ, ਤੇ ਉੱਨੀ ਸੌ ਚੁਰਾਸੀ ਵਾਲਿਆਂ ਦੇ ਜਿਹੜੇ ਕੇਸ ਸੀ ਉਹ ਵੀ ਸਾਡੇ ਵੱਲੋਂ ਖੁਲ੍ਹਾਏ ਗਏ ਨੇ। ਫਿਰ ਉਹਨਾਂ ਚੀਜ਼ਾਂ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਉਹ ਤਾਂ ਜੀ ਇੱਕ ਸਿੱਖਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਕੋਈ ਨਾ ਕੋਈ ਸ਼ੂਸ਼ਾ ਛੱਡਦੇ ਨੇ। ਸਿੱਧੂ ਸਾਹਿਬ ਗਏ ਸੀ, ਜਿਹੜਾ ਨਵਜੋਤ ਸਿੱਧੂ ਹੈ, ਉਹ ਗਏ ਸੀ ਪਾਕਿਸਤਾਨ ਵਿੱਚ, ਉਹਨਾਂ ਦਾ ਕੋਈ ਉੱਥੇ ਦੋਸਤ ਸੀ ਉਹਦੇ ਇਮਰਾਨ ਖਾਨ, ਉਹਨਾਂ ਦੇ ਥਰੂ ਸਾਨੂੰ ਉਹਨਾਂ ਨੇ ਉਹ ਜਿਹੜਾ ਕਰਤਾਰਪੁਰ ਵਾਲਾ ਗੁਰਦੁਆਰਾ ਸਾਹਿਬ ਨੇ ਉਹਨੂੰ ਲਾਂਘਾ ਦਿੱਤਾ, ਤੇ ਇਹਨਾਂ ਨੇ ਆਪਣੇ ਸਿਰ ਤੇ ਲੈ ਕੇ ਸਾਰਾ ਕੰਮ ਆਪਣੇ ਸਿਰ ਤੇ ਲੈ ਲਿਆ ਕਿ ਇਹ ਅਸੀਂ ਕੀਤਾ। ਇਹ ਜਿਹੀਆਂ ਗੱਲਾਂ ਕਰਦੇ ਨੇ। ਜਦੋਂ ਕੋਈ ਕੰਮ ਬਣਦਾ ਉਦੋਂ ਇਹ ਸਿੱਖਾਂ ਨੂੰ ਨਾਲ ਜੋੜਨ ਲਈ ਕਹਿੰਦੇ ਨੇ ਇਹ ਅਸੀਂ ਕੀਤਾ, ਪਰ ਇਹ ਕਰਦੇ ਨਹੀਂ। ਜਦੋਂ ਸਾਡੇ ਨੌਜਵਾਨ ਸਿੱਖ ਆਗੂ ਜਰਨੈਲ ਸਿੰਘ ਹਵਾਰੇ ਵਰਗੇ ਬੱਤੀ ਬੱਤੀ ਸਾਲ ਦੀ ਸਜ਼ਾ ਕੱਟ ਕੇ ਅੰਦਰ ਬੈਠੇ ਨੇ, ਉਹਨਾਂ ਦੀ ਚੌਦਾਂ ਸਾਲ ਤੋਂ ਵੱਧ ਸਜ਼ਾ ਨਹੀਂ ਹੁੰਦੀ ਜਿਹਨੂੰ ਉਮਰ ਕੈਦ ਵੀ ਹੋਵੇ, ਪਰ ਇਹ ਉਹਨਾਂ ਨੂੰ ਛੱਡਦੇ ਕਿਉਂ ਨਹੀਂ? ਉਹਨਾਂ ਨੂੰ ਅਜੇ ਤੱਕ ਬੰਦੀ ਬਣਾ ਕੇ ਰੱਖਿਆ ਹੋਇਆ ਹੈ। ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਪਰ ਉਹ ਨਹੀਂ ਕਰਦੇ ਤੇ ਸਿਰਫ ਝੂਠਾ ਲੋ ਆਪਣਾ ਲੋ ਆਪਣਾ ਲੈਣਾ ਚਾਹੁੰਦੇ ਨੇ ਵੀ ਕਿ ਅਸੀਂ ਬਹੁਤ ਇਹਨਾਂ ਸਿੱਖਾਂ ਵਾਸਤੇ ਕਰ ਰਹੇ ਹਾਂ, ਪਰ ਕਰਦੇ ਨਹੀਂ। ਸਾਡੇ ਬੰਦਿਆਂ ਨੇ ਸਾਰਿਆਂ ਨੇ ਸਜ਼ਾ ਕੱਟੀਆਂ ਹੋਈਆਂ ਨੇ। ਪ੍ਰੋਫੈਸਰ ਪ੍ਰੋਫੈਸਰ ਆਪਣਾ ਭੁੱਲਰ ਸਾਹਿਬ, ਆਪਣਾ ਇਹ ਜਰਨੈਲ ਸਿੰਘ ਹਵਾਰਾ, ਤਾਰਾ ਤਾਰਾ, ਇਹ ਸਾਰੇ ਆਪਣੀ ਜੇਲ੍ਹ ਤੋਂ ਵੱਧ ਸਜ਼ਾ ਕੱਟ ਚੁੱਕੇ, ਪਰ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ।
ਅੱਛਾ, ਇੱਕ ਇੱਕ ਚੀਜ਼ ਤੁਹਾਡੇ ਪ੍ਰਧਾਨ ਸਾਹਿਬ ਦਾ ਜ਼ਿਕਰ ਕੀਤਾ ਤੁਸੀਂ, ਪ੍ਰਧਾਨ ਸਾਹਿਬ ਤੇ ਇਲਜ਼ਾਮ ਲੱਗਦਾ ਕਿ ਉਹ ਪੁਲਿਸ ਅਫਸਰ ਰਹੇ ਨੇ ਤੇ ਪੁਲਿਸ ਅਫਸਰ ਵਾਂਗ ਹੀ ਪਾਰਟੀ ਨੂੰ ਚਲਾਉਂਦੇ ਨੇ। ਤੁਸੀਂ ਸ਼ੁਰੂ ਤੋਂ ਉਹਨਾਂ ਦੇ ਨਾਲ ਜੁੜੇ ਰਹੇ ਹੋ, ਤੁਹਾਨੂੰ ਇਹ ਗੱਲ ਲੱਗੀ ਹੈ ਉਹਨਾਂ 'ਚ?
ਬਿਲਕੁਲ ਨਹੀਂ ਆਇਆ ਜੀ। ਇਹ ਜਿਹੜੇ ਸਾਡੇ ਵਿਰੋਧੀ ਨੇ ਨਾ ਜੀ, ਉਹ ਸਿਰਫ ਢਕਵੰਜ ਖੜਾ ਕਰੀ ਰੱਖਦੇ ਨੇ ਵੀ ਮਾਨ ਨਾਲ ਬੰਦੇ ਜੁੜਦੇ ਨੇ ਤੇ ਜੁੜਨ ਨਾ। ਕਦੇ ਵੀ ਮਾਨ ਸਾਹਿਬ ਨੇ ਐਸਾ ਨਹੀਂ ਕਰਿਆ। ਇੱਕ ਰਾਮਪੁਰੇ ਫੂਲ ਤੋਂ ਲਾਲਾ ਉਹਨਾਂ ਮਾੜੇ ਹਾਲਾਤਾਂ 'ਚ ਆਇਆ ਸੀ, ਜਦੋਂ ਕਿ ਉਗਰਵਾਦ ਦੀ ਘੰਟੀ ਬੋਲਦੀ ਸੀ। ਉਹ ਆਇਆ ਤਾਂ ਉਹ ਡਰਦਾ ਡਰਦਾ ਅੰਦਰ ਗਿਆ ਤਾਂ ਮਾਨ ਸਾਹਿਬ ਕੇਸੀ ਇਸ਼ਨਾਨ ਕਰਕੇ ਉੱਥੇ ਖੜੇ ਸੀ। ਮਾਨ ਸਾਹਿਬ ਨੇ ਉਸ ਲਾਲੇ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਅੱਜ ਤੱਕ ਸਾਡੇ ਨਾਲ ਉਹ ਨਿਖੜ ਕੇ ਨਹੀਂ ਗਿਆ। ਉਹਨੂੰ ਨਹੀਂ ਲੱਗਿਆ ਵੀ ਉਹ ਉਹਨਾਂ ਦਾ ਪੁਲਿਸ ਰਵੱਈਆ ਉਹ ਵਰਤਦੇ ਨੇ ਜਾਂ ਉਹ ਮਾੜਾ ਹੈ, ਮੈਂ ਉੱਥੇ ਨਾ ਜਾਵਾਂ। ਉਹ ਕਹਿੰਦਾ ਜੋ ਮਾਨ ਸਾਹਿਬ ਨੇ ਕੁਝ ਹੈ ਹੀ ਨਹੀਂ। ਉਹ ਵੀ ਤਾਂ ਹਿੰਦੂ ਹੀ ਨੇ, ਪਰ ਇਹ ਲੋਕ ਇਸ ਗੱਲ ਨੂੰ ਸਮਝਦੇ ਨਹੀਂ। ਮਾਨ ਸਾਹਿਬ 'ਚ ਕਦੇ ਕੋਈ ਇਹੋ ਜਿਹੀ ਗੱਲ ਨਹੀਂ। ਮਾਨ ਸਾਹਿਬ ਆਪਣਾ ਪਿਆਰ ਦਿੰਦੇ ਨੇ, ਸਾਡਾ ਸਤਿਕਾਰ ਕਰਦੇ ਨੇ। ਬਹੁਤ ਵਧੀਆ ਮਾਨ ਸਾਹਿਬ ਵਰਗਾ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ, ਜੋ ਆਪਣਾ ਆਪਣਾ ਜੋ ਮਤਲਬ ਹੈ ਉਹਦੇ ਵਾਸਤੇ ਉਹ ਕੰਮ ਕਰ ਰਹੇ ਨੇ, ਆਪਣੀ ਆਜ਼ਾਦੀ ਵਾਸਤੇ ਕੰਮ ਕਰ ਰਹੇ ਨੇ, ਸਿੱਖ ਆਜ਼ਾਦ ਦੀ ਮੰਗ ਕਰ ਰਹੇ।